ਸਾਰੇ ਬੱਚਿਆਂ ਨੂੰ ਅਧਿਆਪਿਕਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਮਾਤ ਪੰਜਵੀਂ ਦੀ ਪੁਸਤਕ ਕਰੂੰਬਲਾਂ ਦਾ ਅੱਜ ਅਸੀਂ ਰਿਵੀਜ਼ਨ ਕਰਾਂਗੇ ਪਾਠ ਬਾਰਾਂ ਦੀ, ਜਿਸ ਦਾ ਨਾਂ ਹੈ ਜਪਾਨੀਆਂ ਦੀ ਦੇਸ਼ ਭਗਤੀ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਇਹ ਪਾਠ ਕਰਵਾ ਦਿੱਤਾ ਗਿਆ ਹੈ, ਤਾਂ ਅੱਜ ਅਸੀਂ ਇਸ ਨੂੰ ਰਿਵੀਜ਼ਨ ਲਈ ਕਰਾਂਗੇ। ਇਸ ਪਾਠ ਵਿੱਚ ਲੇਖਕ ਨੇ ਜਪਾਨੀਆਂ ਦੀ ਦੇਸ਼ ਭਗਤੀ ਬਾਰੇ ਦੱਸਦਿਆਂ ਕਿਹਾ ਹੈ ਕਿ ਜਪਾਨੀ ਆਪਣੇ ਦੇਸ਼ ਨਾਲ ਬਹੁਤ ਪਿਆਰ ਕਰਦੇ ਹਨ। ਪਿੱਛੇ ਜਿਹੇ ਉੱਥੇ ਆਈਆਂ ਸੁਨਾਮੀ ਲਹਿਰਾਂ ਨੇ ਜਪਾਨ ਦਾ ਬਹੁਤ ਨੁਕਸਾਨ ਕੀਤਾ, ਪਰ ਜਪਾਨੀਆਂ ਦੀ ਦੇਸ਼ ਪ੍ਰਤੀ ਲਗਨ ਨੇ ਉਹਨਾਂ ਨੂੰ ਨਵੇਂ ਸਿਰਿਓਂ ਖੜ੍ਹਾ ਕਰ ਦਿੱਤਾ। ਉੱਥੋਂ ਦਾ ਗੁੱਡੀਆਂ ਦਾ ਤਿਉਹਾਰ ਬੜਾ ਪ੍ਰਸਿੱਧ ਹੈ। ਸਾਨੂੰ ਇਸ ਪਾਠ ਦੇ ਵਿੱਚ ਦੱਸਿਆ ਗਿਆ ਹੈ ਕਿ ਜਪਾਨੀ ਇੰਨਾ ਨੁਕਸਾਨ ਝੇਲਦੇ ਹੋਏ ਵੀ ਉਹਨਾਂ ਨੇ ਹਿੰਮਤ ਅਤੇ ਹੌਸਲਾ ਨਹੀਂ ਹਾਰਿਆ ਅਤੇ ਇਹ ਹਿੰਮਤ ਅਤੇ ਹੌਸਲੇ ਦੇ ਦਮ 'ਤੇ ਹੀ ਅੱਜ ਅੱਗੇ ਵਧੇ ਅਤੇ ਆਪਣੇ ਹੌਸਲੇ ਨੂੰ ਬਰਕਰਾਰ ਰੱਖਦੇ ਹੋਏ ਜਿੰਨੇ ਵੀ ਨੁਕਸਾਨ ਹੋਏ ਉਹਨਾਂ ਨੂੰ ਝੇਲਦੇ ਹੋਏ ਆਪਣੀ ਮੰਜ਼ਿਲ ਨੂੰ ਪ੍ਰਾਪਤ ਕੀਤਾ। ਸ਼ੁਰੂ ਕਰਾਂਗੇ ਆਪਣੇ ਪਾਠ ਨੂੰ। ਪਿੱਛੇ ਜਿਹੇ ਜਾਪਾਨ ਵਿੱਚ ਸੁਨਾਮੀ ਲਹਿਰਾਂ ਨੇ ਉਹ ਤਬਾਹੀ ਮਚਾਈ ਕਿ ਸੁਣਨ ਵਾਲਾ ਤਰਾਹ ਤਰਾਹ ਕਰ ਉੱਠਦਾ ਹੈ। ਕਹਿੰਦੇ ਹਨ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਉੱਚੀਆਂ ਸੁਨਾਮੀ ਲਹਿਰਾਂ ਆਈਆਂ ਅਤੇ ਘਰਾਂ ਦੇ ਘਰ ਰੋੜ੍ਹ ਕੇ ਲੈ ਗਈਆਂ। ਜਪਾਨੀਆਂ ਦਾ ਕਰੋੜਾਂ ਅਰਬਾਂ ਦਾ ਮਾਲੀ ਨੁਕਸਾਨ ਹੋਇਆ। ਲੱਖਾਂ ਹੀ ਲੋਕ ਇਸ ਤੂਫਾਨ ਵਿੱਚ ਆਪਣੀਆਂ ਕੀਮਤੀ ਜਾਨਾਂ ਗੁਆ ਬੈਠੇ। ਸਾਰੇ ਸੰਸਾਰ ਵਿੱਚ ਜਾਪਾਨ ਦੀ ਇਸ ਤਬਾਹੀ ਦੀ ਚਰਚਾ ਹੁੰਦੀ ਰਹੀ। ਬਹੁਤ ਸਾਰੇ ਦੇਸ਼ਾਂ ਨੇ ਜਾਪਾਨ ਵਾਸਤੇ ਇਮਦਾਦ ਵੀ ਭੇਜੀ। ਇਮਦਾਦ ਮਤਲਬ ਕਿ ਉਹਨਾਂ ਦੀ ਮਦਦ ਕਰਨ ਲਈ ਜੋ ਵੀ ਉਹਨਾਂ ਤੋਂ ਹੋ ਸਕਿਆ, ਉਹਨਾਂ ਲਈ ਖਾਣ ਪੀਣ ਦਾ ਸਮਾਨ, ਕੁਝ ਕੱਪੜੇ, ਜੋ ਵੀ ਉਹਨਾਂ ਨੂੰ ਲੱਗਿਆ ਕਿ ਜਿਸ ਰਾਹੀਂ ਕਿ ਉਹਨਾਂ ਦੀ ਮਦਦ ਹੋ ਸਕੇ, ਜੋ ਜਾਪਾਨੀ ਵਿਚਾਰੇ ਸਮੁੰਦਰੀ ਲਹਿਰਾਂ ਦੇ ਵਿੱਚ ਡੁੱਬੇ ਹੋਏ ਘਰਾਂ ਦੇ ਵਿੱਚ ਅਤੇ ਜਿਨ੍ਹਾਂ ਕੋਲ ਖਾਣ ਪੀਣ ਦਾ ਵੀ ਕੋਈ ਸਮਾਨ ਨਹੀਂ ਰਿਹਾ ਸੁਨਾਮੀ ਲਹਿਰਾਂ ਦੇ ਆਉਂਦੇ ਹੋਏ, ਤਾਂ ਜਿਨ੍ਹਾਂ ਕੋਲੋਂ ਜੋ ਵੀ ਮਦਦ ਹੁੰਦੀ ਸੀ ਉਹ ਮਦਦ ਕਰਨ ਲਈ ਉਹਨਾਂ ਦੇ ਸਮਾਨ ਜੋ ਸੀ ਉਹਨਾਂ ਨੂੰ ਭੇਜਦੇ ਸਨ। ਥੋੜ੍ਹੇ ਹੀ ਦਿਨਾਂ ਬਾਅਦ ਜਾਪਾਨੀ ਲੋਕ ਆਪਣੀ ਇਸ ਤਬਾਹੀ ਨੂੰ ਭੁੱਲ ਕੇ ਆਪਣੇ ਦੇਸ਼ ਦੀ ਨਵ ਉਸਾਰੀ ਵਿੱਚ ਜੁਟ ਗਏ। ਉਹਨਾਂ ਦੀ ਦੇਸ਼ ਭਗਤੀ ਦੀ ਜਿੰਦਾ ਮਿਸਾਲ ਸਾਡੇ ਸਾਹਮਣੇ ਹੈ। ਜਾਪਾਨ ਅਤੇ ਜਪਾਨੀਆਂ ਨਾਲ ਉਹਨਾਂ ਦੀ ਦੇਸ਼ ਭਗਤੀ ਦੀਆਂ ਬਹੁਤ ਸਾਰੀਆਂ ਘਟਨਾਵਾਂ ਜੁੜੀਆਂ ਹੋਈਆਂ ਹਨ। ਕਹਿੰਦੇ ਹਨ ਕਿ ਇੱਕ ਵਾਰੀ ਸਵਾਮੀ ਰਾਮ ਤੀਰਥ ਜਾਪਾਨ ਗਏ। ਉਹਨਾਂ ਨੂੰ ਉੱਥੋਂ ਦੀ ਇੱਕ ਯੂਨੀਵਰਸਿਟੀ ਨੇ ਬੁਲਾਇਆ ਸੀ। ਸਵਾਮੀ ਜੀ ਨੂੰ ਜਾਪਾਨੀ ਵਿਦਿਆਰਥੀਆਂ ਨੇ ਬਹੁਤ ਸਾਰੇ ਸਵਾਲ ਪੁੱਛੇ। ਸਵਾਮੀ ਜੀ ਨੇ ਉਹਨਾਂ ਦੇ ਸਵਾਲਾਂ ਦੇ ਉੱਤਰ ਬੜੀ ਗਰਮਜੋਸ਼ੀ ਨਾਲ ਦਿੱਤੇ, ਕਿ ਬੜੇ ਕੌਨਫੀਡੈਂਸ ਨਾਲ ਦਿੱਤੇ।
Next page. Swami ji ਨੇ ਇੱਕ ਵਿਦਿਆਰਥੀ ਨੂੰ ਪੁੱਛਿਆ, ਤੁਸੀਂ ਕਿਸ ਧਰਮ ਨੂੰ ਮੰਨਦੇ ਹੋ? ਉਸਨੇ ਕਿਹਾ, ਬੁੱਧ ਧਰਮ ਨੂੰ। ਉਸਦੇ ਨਾਲ ਹੀ ਉਸ ਵਿਦਿਆਰਥੀ ਨੇ ਮਹਾਤਮਾ ਬੁੱਧ ਨੂੰ ਭਗਵਾਨ ਸਮਝ ਕੇ ਆਪਣੇ ਅੰਦਾਜ਼ ਨਾਲ ਪ੍ਰਣਾਮ ਕੀਤਾ। ਫਿਰ ਸਵਾਮੀ ਜੀ ਨੇ ਉਸੇ ਵਿਦਿਆਰਥੀ ਨੂੰ ਪੁੱਛਿਆ ਕਿ ਤੁਸੀਂ ਕਨਫਿਊਜ਼ਨ ਸੋਰੀ ਕਨਫਿਊਸ਼ੀਅਸ ਨੂੰ ਜਾਣਦੇ ਹੋ ਕਨਫਿਊਸ਼ੀਅਸ ਨੂੰ ਜਾਣਦੇ ਹੋ? ਵਿਦਿਆਰਥੀ ਨੇ ਕਿਹਾ, ਜੀ, ਉਹ ਇੱਕ ਮਹਾਨ ਸੰਤ ਸਨ। ਇੰਨਾ ਕਹਿ ਕੇ ਉਸਨੇ ਕਨਫਿਊਸ਼ੀਅਸ ਨੂੰ ਵੀ ਪ੍ਰਣਾਮ ਕੀਤਾ। ਸਵਾਮੀ ਜੀ ਨੇ ਫਿਰ ਉਸਨੂੰ ਕਿਹਾ, ਜੇ ਮਹਾਤਮਾ ਬੁੱਧ ਜਾਂ ਕਨਫਿਊਸ਼ੀਅਸ ਤੁਹਾਡੇ ਦੇਸ਼ 'ਤੇ ਹਮਲਾ ਕਰ ਦੇਣ ਤਾਂ ਤੁਸੀਂ ਕੀ ਕਰੋਗੇ? ਸਵਾਮੀ ਜੀ ਦਾ ਇਹ ਪ੍ਰਸ਼ਨ ਸੁਣ ਕੇ ਉਹ ਵਿਦਿਆਰਥੀ ਲੋਹਾ ਲਾਖਾ ਹੁੰਦਾ ਬੋਲਿਆ, ਜੋ ਵੀ ਮੇਰੇ ਦੇਸ਼ ਵੱਲ ਕੈੜੀ ਅੱਖ ਨਾਲ ਵੇਖੇਗਾ, ਉਸ ਦੀ ਅੱਖ ਤੋੜ ਦੇਵਾਂਗਾ, ਭਾਵੇਂ ਉਹ ਮਹਾਤਮਾ ਬੁੱਧ ਜਾਂ ਕਨਫਿਊਸ਼ੀਅਸ ਹੀ ਕਿਉਂ ਨਾ ਹੋਣ। ਸਵਾਮੀ ਜੀ ਨੇ ਉਸ ਬੱਚੇ ਨੂੰ ਸ਼ਾਬਾਸ਼ ਦਿੰਦਿਆਂ ਕਿਹਾ, ਜਿਸ ਦੇਸ਼ ਵਿੱਚ ਅਜਿਹੇ ਦੇਸ਼ ਭਗਤ ਬੱਚੇ ਹੋਣ, ਉਸ ਦੇਸ਼ ਵੱਲ ਕੋਈ ਮਾੜੀ ਅੱਖ ਨਹੀਂ ਵੇਖ ਸਕਦਾ। ਜਾਪਾਨੀ ਲੋਕਾਂ ਨੂੰ ਆਪਣੀ ਮਾਤ ਭਾਸ਼ਾ ਨਾਲ ਪਿਆਰ ਹੈ। ਉੱਥੇ ਨੜਿਨਵੇਂ ਪ੍ਰਤੀਸ਼ਤ ਲੋਕ ਆਪਣੀ ਭਾਸ਼ਾ ਬੋਲਦੇ, ਲਿਖਦੇ ਅਤੇ ਪੜ੍ਹਦੇ ਹਨ। ਇਸ ਗੱਲ ਤੋਂ ਹੀ ਉਹਨਾਂ ਦੀ ਦੇਸ਼ ਭਗਤੀ ਹੀ ਝਲਕਦੀ ਹੈ। ਪਹਿਲੇ ਜਾਪਾਨੀ ਲੋਕ ਆਪਣੀ ਰਵਾਇਤੀ ਪੋਸ਼ਾਕ ਹੀ ਪਹਿਨਦੇ ਸਨ, ਪਰੰਤੂ ਅੱਜ ਕੱਲ੍ਹ ਉਹ ਨੈਕਸਟ ਪੇਜ ਪੱਛਮੀ ਵਸਤਰ ਬਣਤਰ ਸੋਰੀ ਵਸਤਰ ਵਰਤਣ ਲੱਗ ਪਏ ਹਨ। ਚਾਵਲ, ਮੱਛੀ, ਫਲ ਅਤੇ ਸਬਜ਼ੀਆਂ ਜਪਾਨੀਆਂ ਦੀ ਮਨਭਾਉਂਦੀ ਖੁਰਾਕ ਹੈ। ਦੱਸਿਆ ਗਿਆ ਹੈ ਕਿ ਜਾਪਾਨੀ ਕੀ ਕੁਝ ਖਾਂਦੇ ਸਨ: ਚਾਵਲ, ਮੱਛੀ, ਫਲ ਅਤੇ ਸਬਜ਼ੀਆਂ। ਜਾਪਾਨ ਦੀ ਰਾਜਧਾਨੀ ਟੋਕੀਓ ਹੈ। ਕਿਹੜੀ ਰਾਜਧਾਨੀ ਹੈ? ਟੋਕੀਓ। ਇੱਥੇ ਜ਼ਮੀਨ ਦੇ ਥੱਲੇ ਰੇਲ ਗੱਡੀਆਂ ਦਾ ਜਾਲ ਵੀ ਵਿਛਿਆ ਹੋਇਆ ਹੈ। ਇਸ ਤੋਂ ਜਪਾਨੀਆਂ ਦੇ ਮਿਹਨਤੀ ਹੋਣ ਦਾ ਸਬੂਤ ਮਿਲਦਾ ਹੈ। ਸਖਤ ਮਿਹਨਤ ਦੀ ਦੇਸ਼ ਭਗਤੀ ਵੀ ਅਖਵਾਉਂਦੀ ਹੈ। ਜਾਪਾਨ ਵਿੱਚ ਸਾਡੇ ਦੇਸ਼ ਵਾਂਗ ਅਨੇਕਾਂ ਹੀ ਤਿਉਹਾਰ ਮਨਾਏ ਜਾਂਦੇ ਹਨ। ਮਾਰਚ ਮਹੀਨੇ ਵਿੱਚ ਮਨਾਇਆ ਜਾਂਦਾ ਇਹਨਾਂ ਦਾ ਗੁੱਡੀਆਂ ਦਾ ਤਿਉਹਾਰ ਬਹੁਤ ਪ੍ਰਸਿੱਧ ਹੈ। ਜਪਾਨੀਆਂ ਦਾ ਫੇਮਸ ਫੈਸਟੀਵਲ ਕੌਣ ਸਾ ਹੈ? ਗੁੱਡੀਆਂ। ਕਿਹੜਾ ਹੈ? ਗੁੱਡੀਆਂ। ਉਹ ਕਈ ਦਿਨ ਪਹਿਲਾਂ ਹੀ ਤਰ੍ਹਾਂ ਤਰ੍ਹਾਂ ਦੀਆਂ ਗੁੱਡੀਆਂ ਬਣਾਉਣ ਵਿੱਚ ਰੁੱਝ ਜਾਂਦੇ ਹਨ। ਫਿਰ ਇਹ ਗੁੱਡੀਆਂ ਦੀ ਪ੍ਰਦਰਸ਼ਨੀ ਲਗਾਈ ਜਾਂਦੀ ਹੈ। ਪ੍ਰਦਰਸ਼ਨੀ ਵਿੱਚ ਸਭ ਤੋਂ ਸੁੰਦਰ ਗੁੱਡੀ ਵਾਲੇ ਨੂੰ ਇਨਾਮ ਵੀ ਦਿੱਤਾ ਜਾਂਦਾ ਹੈ। ਜਾਪਾਨੀ ਲੋਕ ਸਮੇਂ ਦੇ ਬਹੁਤ ਪਾਬੰਦ ਹਨ। ਕੋਈ ਉਹਨਾਂ ਨੂੰ ਮਿਲਣ ਲਈ ਸਮੇਂ ਸਿਰ ਨਾ ਪੁੱਜੇ ਤਾਂ ਉਹ ਉਸ ਬੰਦੇ ਨੂੰ ਨਹੀਂ ਮਿਲਦੇ। ਉਹ ਆਪਣੇ ਅਗਲੇ ਕੰਮ 'ਤੇ ਨਿਕਲ ਪੈਂਦੇ ਹਨ। ਏਸ਼ੀਆ ਵਿੱਚ ਜਾਪਾਨ ਵਿੱਚ ਸਭ ਤੋਂ ਪਹਿਲਾਂ ਸੂਰਜ ਡੁੱਬਦਾ ਹੈ। ਇਸ ਲਈ ਜਾਪਾਨੀ ਆਪਣੇ ਦੇਸ਼ ਨੂੰ ਨਿਪਾਨ ਆਖਦੇ ਹਨ। ਵੈਸੇ ਜਾਪਾਨ ਸਮੁੰਦਰ ਨਾਲ ਚਾਰੇ ਪਾਸਿਓਂ ਘਿਰਿਆ ਹੋਇਆ ਹੈ। ਜਾਪਾਨ ਦੀ ਜਾਂ ਜਪਾਨੀਆਂ ਦੀ ਦੇਸ਼ ਭਗਤੀ ਵੀ ਜਿੰਨੀ ਵੀ ਸਿਫਤ ਕਰ ਲਈਏ, ਥੋੜ੍ਹੀ ਹੈ। ਅਤੇ ਸਾਨੂੰ ਇਸ ਪਾਠ ਦੀ ਰੀਡਿੰਗ ਕਰਨੀ ਹੈ, ਜਿਵੇਂ ਕਿ ਮੈਡਮ ਨੇ ਇੱਕ ਵਾਰ ਤੁਹਾਨੂੰ ਰੀਡ ਕਰਕੇ ਦਿਖਾ ਦਿੱਤਾ ਹੈ। ਇਸੇ ਤਰ੍ਹਾਂ ਤੁਸੀਂ ਵੀ ਆਪਣੇ ਪਾਠ ਨੂੰ ਰੀਡ ਕਰੋਗੇ ਅਤੇ ਇਸ ਦੇ ਨਾਲ ਹੀ ਅਸੀਂ ਅੱਜ ਕਰਾਂਗੇ ਪੁਸਤਕ ਅਭਿਆਸ। ਪਹਿਲਾ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਸਹੀ ਉੱਤਰਾਂ ਦਾ ਨਿਸ਼ਾਨ ਲਗਾਓ।
ਜਾਪਾਨ ਵਿੱਚ ਕਿਹੜੀਆਂ ਲਹਿਰਾਂ ਨੇ ਤਬਾਹੀ ਮਚਾਈ? ਕਿਹੜੀਆਂ ਲਹਿਰਾਂ ਸਨ? ਸੁਨਾਮੀ ਲਹਿਰਾਂ। ਨੰਬਰ ਦੋ, ਜਾਪਾਨੀ ਲੋਕ ਕਿਸ ਤਰ੍ਹਾਂ ਦੇ ਲੋਕ ਹਨ? ਮਿਹਨਤੀ, ਕਿਉਂਕਿ ਮਿਹਨਤੀ ਸਨ ਤਾਂ ਹੀ ਉਹਨਾਂ ਨੇ ਇੰਨੀ ਮਿਹਨਤ ਕਰਕੇ ਅੱਜ ਉਹ ਇਸ ਜੋ ਮੁਕਾਮ ਨੂੰ ਹਾਸਿਲ ਕੀਤਾ ਹੈ। ਮਹਾਤਮਾ ਬੁੱਧ ਨੂੰ ਜਾਪਾਨੀ ਲੋਕ ਕੀ ਮੰਨਦੇ ਹਨ? ਦੇਵਤਾ। ਕੈਰੀ ਅੱਖ ਨਾਲ ਵੇਖਣਾ ਕੀ ਹੈ? ਮੁਹਾਵਰਾ। ਲੋਹਾ ਡੈਸ਼ ਮੁਹਾਵਰੇ ਨੂੰ ਪੂਰਾ ਕਰੋ। ਲੋਹਾ ਲਾਖਾ ਹੋਣਾ, ਮਤਲਬ ਗੁੱਸਾ ਹੋ ਜਾਣਾ, ਬਹੁਤ ਗੁੱਸੇ ਭਰੀਆਂ ਨਜ਼ਰਾਂ ਨਾਲ ਵੇਖਣਾ, ਪੂਰਾ ਗਰਮ ਹੋ ਜਾਣਾ। ਹੇਠ ਲਿਖੇ ਵਾਕ ਕਿਸਨੇ ਕਿਸ ਨੂੰ ਕਦੋਂ ਕਹੇ, ਪਾਠ ਦੇ ਆਧਾਰ ਤੇ ਜਵਾਬ ਦਿਓ। ਤੁਸੀਂ ਕਿਸ ਧਰਮ ਨੂੰ ਮੰਨਦੇ ਹੋ? ਕਿਸਨੇ ਕਿਹਾ? ਸਵਾਮੀ ਨੇ ਵਿਦਿਆਰਥੀ ਨੂੰ। ਜਿਵੇਂ ਕਿ ਅਸੀਂ ਪਾਠ ਵਿੱਚ ਪੜ੍ਹਿਆ ਹੈ ਕਿ ਸਵਾਮੀ ਜੀ ਨੇ ਇੱਕ ਵਿਦਿਆਰਥੀ ਨੂੰ ਪੁੱਛਿਆ, ਤਾਂ ਇਹ ਸ਼ਬਦ ਕਿਹਨੇ ਕਹੇ? ਸਵਾਮੀ ਨੇ ਵਿਦਿਆਰਥੀ ਨੂੰ। ਜੀ, ਉਹ ਇੱਕ ਮਹਾਨ ਸੰਤ ਸਨ, ਵਿਦਿਆਰਥੀ ਨੇ ਸਵਾਮੀ ਨੂੰ। ਕਿਹਦੇ ਬਾਰੇ ਕਿਹਾ ਸੀ? ਉਹਨਾਂ ਨੇ ਕਿਹਾ ਸੀ, ਜਿਵੇਂ ਕਿ ਅਸੀਂ ਆਪਣੇ ਪਾਠ ਵਿੱਚ ਵੇਖਾਂਗੇ ਕੀ ਸਨ। ਵਿਦਿਆਰਥੀ ਨੂੰ ਪੁੱਛਿਆ ਸੀ ਕਿ ਤੁਸੀਂ ਕਨਫਿਊਜ਼ਨ ਨੂੰ ਜਾਣਦੇ ਹੋ? ਤਾਂ ਉਹਨਾਂ ਨੇ ਕੀ ਕਿਹਾ ਸੀ? ਉਹ ਕੌਣ ਹਨ? ਉਹ ਇੱਕ ਸਵਾਮੀ ਸਨ। ਇਸ ਲਈ ਅਸੀਂ ਕਿਸ ਨੂੰ ਕਿਸ ਨੇ ਕਿਸ ਨੂੰ ਕਿਹਾ? ਵਿਦਿਆਰਥੀ ਨੇ ਸਵਾਮੀ ਨੂੰ। ਜੋ ਵੀ ਮੇਰੇ ਦੇਸ਼ ਵੱਲ ਕੈਰੀ ਅੱਖ ਨਾਲ ਵੇਖੇਗਾ, ਮੈਂ ਉਸ ਦੀ ਅੱਖ ਤੋੜ ਦੇਵਾਂਗਾ। ਮਤਲਬ ਵਿਦਿਆਰਥੀ ਨੇ ਆਖਿਆ ਸੀ, ਕਿਸ ਨੂੰ ਆਖਿਆ? ਵਿਦਿਆਰਥੀ ਨੇ ਸਵਾਮੀ ਨੂੰ, ਕਿ ਮੈਂ ਆਪਣੇ ਦੇਸ਼ ਨਾਲ ਇੰਨਾ ਪਿਆਰ ਕਰਦਾ ਹਾਂ ਕਿ ਜੇਕਰ ਕੋਈ ਕੈਰੀ ਅੱਖ ਨਾਲ ਵੇਖੇ ਤਾਂ ਮੈਂ ਉਸ ਦੀ ਅੱਖ ਫੋੜ ਦੇਵਾਂਗਾ। ਜਿਸ ਦੇਸ਼ ਵਿੱਚ ਅਜਿਹੇ ਦੇਸ਼ ਭਗਤ ਬੱਚੇ ਹੋਣ, ਉਸ ਦੇਸ਼ ਵੱਲ ਕੋਈ ਮਾੜੀ ਅੱਖ ਨਾਲ ਨਹੀਂ ਵੇਖ ਸਕਦਾ। ਇਹ ਕਿਸਨੇ ਆਖਿਆ ਸੀ? ਸਵਾਮੀ ਜੀ ਨੇ ਵਿਦਿਆਰਥੀ ਨੂੰ ਆਖਿਆ ਸੀ। ਸਾਹਮਣੇ ਦੀ ਬ੍ਰੈਕਟ ਵਿੱਚੋਂ ਸਹੀ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਜਾਪਾਨੀ ਲੋਕ ਆਪਣੇ ਦੇਸ਼ ਨੂੰ ਡੈਸ਼ ਆਖਦੇ ਹਨ। ਨਿਪਾਨ। ਕੀ ਆਖਦੇ ਹਨ? ਨਿਪਾਨ। ਜਾਪਾਨੀ ਲੋਕ ਸਮੇਂ ਦੇ ਡੈਸ਼ ਹਨ। ਪਾਬੰਦ। ਕੀ ਸਨ? ਪਾਬੰਦ। ਜਾਪਾਨ ਵਿੱਚ ਸੂਰਜ ਸਭ ਤੋਂ ਪਹਿਲਾਂ ਡੁੱਬਦਾ ਹੈ। ਕੀ ਆਵੇਗਾ? ਡੁੱਬਦਾ, ਜਿਵੇਂ ਕਿ ਸਾਨੂੰ ਹੈਲਪ ਬਾਕਸ ਵਿੱਚ ਦਿੱਤਾ ਗਿਆ ਹੈ। ਜਾਪਾਨੀ ਲੋਕ ਆਪਣੀ ਭਾਸ਼ਾ ਨਾਲ ਪਿਆਰ ਕਰਦੇ ਹਨ। ਕਨਫਿਊਸ਼ੀਅਸ ਇੱਕ ਮਹਾਨ ਸੰਤ ਸਨ। ਕੌਣ ਸਨ? ਸੰਤ। ਅਗਲਾ ਹੈ, ਹੇਠ ਲਿਖੇ ਸ਼ਬਦਾਂ ਦੇ ਵਿਰੋਧੀ ਸ਼ਬਦ ਲਿਖੋ। ਉੱਚੀਆਂ, ਨੀਵੀਆਂ, ਬੈਠਾ, ਖੜਾ, ਵਿਦਿਆਰਥੀ, ਅਧਿਆਪਕ, ਬੁਰੀ, ਚੰਗੀ, ਕੀਮਤੀ, ਸਸਤਾ, ਦੇਸ਼ ਭਗਤੀ, ਦੇਸ਼ ਧਰੋਹੀ, ਸਵਾਲ, ਜਵਾਬ।
ਅੱਗੇ ਹੈ ਸਾਡੇ ਕੋਲੋਂ, ਹੇਠ ਲਿਖੇ ਸ਼ਬਦਾਂ ਵਿੱਚੋਂ ਸ਼ੁੱਧ ਸ਼ਬਦਾਂ ਦੇ ਨਿਸ਼ਾਨ ਲਗਾਓ। ਸ਼ੁੱਧ ਮਤਲਬ ਸਾਨੂੰ ਬਣਤਰ ਜੋ ਹੈ ਸ਼ਬਦ ਦੀ ਗਲਤ ਦਿੱਤੀ ਗਈ ਹੈ, ਅਸੀਂ ਉਸ ਨੂੰ ਸਹੀ ਕਰਕੇ ਲਿਖਾਂਗੇ। ਸੁਣਨ, ਪਹਿਲਾ ਹੀ ਅਸੀਂ ਸਰਕਲ ਲਗਾਵਾਂਗੇ ਸੁਣਨ। ਨੰਬਰ ਦੋ ਤੇ ਹੈ ਤੂਫਾਨ, ਸੈਕਿੰਡ ਲਾਈਨ ਦੇ ਵਿੱਚੋਂ ਸਰਕਲ ਕਰਾਂਗੇ ਅਸੀਂ। ਨੰਬਰ ਤੀਸਰੇ ਤੇ ਹੈ ਵਿਦਿਆਰਥੀ, ਤੀਸਰੇ ਵਾਲੀ ਲਾਈਨ ਦੇ ਵਿੱਚ ਹੀ ਵਿਦਿਆਰਥੀ ਸਹੀ ਦਿੱਤਾ ਗਿਆ ਹੈ। ਅਤੇ ਲਾਸਟ ਹੈ ਪਰ ਪਰਿਣਾਮ, ਤੇ ਪਹਿਲਾ ਹੀ ਪਰਿਣਾਮ ਜੋ ਹੈ ਉਹ ਸਹੀ ਹੈ। ਇਸ ਦੇ ਨਾਲ ਹੀ ਅਸੀਂ ਕਰਾਂਗੇ ਆਪਣੇ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਜਾਪਾਨ ਵਿੱਚ ਕਿਹੜੀਆਂ ਲਹਿਰਾਂ ਨੇ ਤਬਾਹੀ ਮਚਾਈ? ਤਾਂ ਉੱਤਰ ਹੈ, ਜਾਪਾਨ ਵਿੱਚ ਸੁਨਾਮੀ ਲਹਿਰਾਂ ਨੇ ਤਬਾਹੀ ਮਚਾਈ। ਕਿਹੜੀਆਂ ਲਹਿਰਾਂ ਆਈਆਂ ਸਨ? ਸੁਨਾਮੀ ਲਹਿਰਾਂ। ਜਪਾਨੀਆਂ ਦੀ ਜ਼ਿੰਦਾਦਿਲੀ ਕਿਸ ਗੱਲ ਤੋਂ ਝਲਕਦੀ ਹੈ? ਦੇਸ਼ ਦੀ ਨਵ ਉਸਾਰੀ ਵਿੱਚ ਜੁਟ ਜਾਣ ਕਰਕੇ, ਯਾਨੀ ਕਿ ਮਿਹਨਤ ਕਰਕੇ। ਜਪਾਨੀ ਲੋਕ ਕਿਸ ਤਰ੍ਹਾਂ ਦੀ ਸਾਨੂੰ ਝਲਕ ਜੋ ਹੈ ਨਜ਼ਰ ਆਉਂਦੀ ਹੈ ਕਿ ਮਿਹਨਤੀ, ਕਿ ਉਹ ਬਹੁਤ ਮਿਹਨਤ ਕਰਦੇ ਸਨ ਨਵ ਉਸਾਰੀ ਵਿੱਚ ਜੁਟ ਜਾਣ ਦੀ। ਅਗਲਾ ਹੈ, ਮਹਾਤਮਾ ਬੁੱਧ ਨੂੰ ਜਪਾਨੀ ਲੋਕ ਕੀ ਮੰਨਦੇ ਹਨ? ਦੇਵਤਾ। ਕੀ ਮੰਨਦੇ ਸਨ? ਦੇਵਤਾ। ਜਪਾਨੀਆਂ ਦੀ ਜ਼ਿੰਦਾਦਿਲੀ ਕਿਸ ਗੱਲ ਤੋਂ ਝਲਕਦੀ ਹੈ? ਇਹ ਹੋ ਚੁੱਕਿਆ। ਜਾਪਾਨ ਦੀ ਰਾਜਧਾਨੀ ਕਿਹੜੀ ਹੈ? ਟੋਕੀਓ। ਜਪਾਨੀਆਂ ਦਾ ਪ੍ਰਸਿੱਧ ਤਿਉਹਾਰ ਕਿਹੜਾ ਹੈ? ਗੁੱਡੀਆਂ ਦਾ। ਗੁੱਡੀਆਂ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਮਾਰਚ ਵਿੱਚ। ਕਦੋਂ ਮਨਾਇਆ ਜਾਂਦਾ ਹੈ? ਮਾਰਚ ਵਿੱਚ। ਕਨਫਿਊਸ਼ੀਅਸ ਕੌਣ ਸੀ? ਇੱਕ ਮਹਾਨ ਸੰਤ। ਜਪਾਨੀਆਂ ਦੀ ਮਨਭਾਉਂਦੀ ਖੁਰਾਕ ਕਿਹੜੀ ਹੈ? ਚਾਵਲ, ਫਲ ਅਤੇ ਸਬਜ਼ੀਆਂ। ਜਪਾਨੀ ਆਪਣੇ ਦੇਸ਼ ਨੂੰ ਕੀ ਆਖਦੇ ਹਨ? ਨਿਪਾਨ। ਸੂਰਜ ਸਭ ਤੋਂ ਪਹਿਲਾਂ ਕਿੱਥੇ ਡੁੱਬਦਾ ਹੈ? ਜਾਪਾਨ ਵਿੱਚ। ਜਪਾਨੀਆਂ ਦੀ ਜ਼ਿੰਦਾਦਿਲੀ ਕਿਸ ਗੱਲ ਤੋਂ ਝਲਕਦੀ ਹੈ? ਦੇਸ਼ ਦੀ ਨਵ ਉਸਾਰੀ ਵਿੱਚ ਜੁਟ ਜਾਣ ਕਰਕੇ। ਤਾਂ ਸਾਡੇ ਕੋਲ ਇਹ ਬਾਰਾਂ ਨੇ ਜੋ ਪ੍ਰਸ਼ਨ ਉੱਤਰ ਤੁਹਾਨੂੰ ਕਰਵਾਏ ਗਏ ਹਨ ਤੇ ਤੁਸੀਂ ਇਹਨਾਂ ਨੂੰ ਯਾਦ ਕਰਨਾ ਹੈ ਅਤੇ ਕੱਲ੍ਹ ਦੇ ਆਪਣੇ ਟੈਸਟ ਦੀ ਤਿਆਰੀ ਕਰਨੀ ਹੈ। ਜੇਕਰ ਕਿਸੇ ਕਾਰਨਵਸ਼ ਕਿਸੇ ਬੱਚੇ ਦਾ ਕੰਮ ਵੀ ਰਹਿ ਗਿਆ ਹੋਵੇ, ਤਾਂ ਉਹ ਬੱਚਾ ਇਸ ਵੀਡੀਓ ਦੇ ਦੁਆਰਾ ਆਪਣੇ ਕੰਮ ਨੂੰ ਪੂਰਨ ਕਰ ਸਕਦਾ ਹੈ ਅਤੇ ਆਪਣੇ ਅਧਿਆਪਿਕਾ ਨੂੰ ਚੈਕਿੰਗ ਲਈ ਭੇਜ ਸਕਦਾ ਹੈ ਉਸਦੇ ਪਰਸਨਲ ਨੰਬਰ 'ਤੇ। ਤਾਂ ਬੇਟਾ, ਤੁਹਾਡਾ ਅੱਜ ਦਾ ਕੰਮ ਹੈ, ਇੱਕ ਤਾਂ ਤੁਸੀਂ ਬਹੁਤ ਚੰਗੇ ਤਰੀਕੇ ਨਾਲ ਪਾਠ ਦੀ ਜਿਹੜੀ ਹੈ ਰੀਡਿੰਗ ਕਰਨੀ ਹੈ। ਜੇਕਰ ਕਿਸੇ ਸ਼ਬਦ ਨੂੰ ਬੋਲਣ ਵਿੱਚ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਤਾਂ ਤੁਸੀਂ ਮੈਡਮ ਦੀ ਇਸ ਵੀਡੀਓ ਦੇ ਦੁਆਰਾ ਪਾਠ ਦੀ ਰੀਡਿੰਗ ਕਰੋਗੇ ਅਤੇ ਨਾਲ ਨਾਲ ਆਪਣੀ ਪੁਸਤਕ ਅਭਿਆਸ ਅਤੇ ਪ੍ਰਸ਼ਨ ਉੱਤਰ ਨੂੰ ਯਾਦ ਕਰੋਗੇ, ਤਾਂ ਜੋ ਪੇਪਰਾਂ ਦੇ ਲਈ ਤੁਹਾਡੀ ਚੰਗੀ ਤਰ੍ਹਾਂ ਤਿਆਰੀ ਹੋ ਸਕੇ। ਧੰਨਵਾਦ।